Diljit Dosanjh ਨੂੰ Amitabh Bachchan ਦੇ ਪੈਰੀਂ ਹੱਥ ਲਾਉਣ ਕਰਕੇ ਧਮਕੀ ਮਿਲੀ ਆ ਕਿ ਨਹੀਂ? ਜੋ ਲੋਕ ਕਹਿ ਰਹੇ ਆ ਕਿ ਸਿੱਖਸ ਫॉर ਜਸਟਿਸ ਵਾਲੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਦਿੱਤੀ ਗਈ ਕਿ Diljit Dosanjh ਆਪਦੇ ਆਸਟ੍ਰੇਲੀਆ ਵਾਲੇ ਸਾਰੇ ਸ਼ੋਅ ਕੈਂਸਲ ਕਰੇ, ਹੁਣ ਇਸ ਧਮਕੀ 'ਚ ਕਿੰਨਾ ਕੁ ਸੱਚ ਆ ਤੇ ਇਹਦੇ ਪਿੱਛੇ ਦੀ ਸਾਰੀ ਕਹਾਣੀ ਕੀ ਆ, ਆਜੋ ਵੇਖੀਏ। ਬਾਈ Diljit Dosanjh ਪਹੁੰਚਦਾ KBC show ਤੇ, ਜਿਹਨੂੰ Amitabh Bachchan ਵੱਲੋਂ ਹੋਸਟ ਕੀਤਾ ਜਾਂਦਾ, ਤੇ ਹੁਣ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਜਿਹਦੇ 'ਚ Diljit Dosanjh ਵੱਲੋਂ ਪੰਜਾਬ ਤੇ ਬਾਬਾ ਨਾਨਕ ਵਰਗੇ ਗਾਣੇ ਗਾਏ ਜਾ ਰਹੇ ਸੀ, ਤੇ ਫੇਰ ਇੱਕ ਫੋਟੋ ਵਾਇਰਲ ਹੁੰਦੀ ਆ ਜਿੱਥੋਂ ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਆ, ਜਿਹਦੇ 'ਚ Diljit Dosanjh ਵੱਲੋਂ Amitabh Bachchan ਦੇ ਪੈਰੀਂ ਹੱਥ ਲਾਏ ਜਾ ਰਹੇ ਆ। ਇਸੇ ਮੁੱਦੇ ਨੂੰ ਲੈ ਕੇ ਗੁਰਪਤਵੰਤ ਸਿੰਘ ਪੰਨੂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰ ਸਾਹਿਬ ਨੂੰ ਇੱਕ ਚਿੱਠੀ ਲਿਖੀ ਜਾਂਦੀ ਆ, ਤੇ ਇਸ ਲੈਟਰ 'ਚ Diljit Dosanjh ਬਾਰੇ ਕੀ ਕੀ ਲਿਖਿਆ ਸੀ ਉਹ ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦਿੰਨਾ। ਨਾ ਤਾਂ ਇਹਦੇ 'ਚ Diljit Dosanjh ਦੇ ਆਸਟ੍ਰੇਲੀਆ ਵਾਲੇ ਸ਼ੋਅ ਦੀ ਗੱਲ ਕੀਤੀ ਗਈ ਆ। ਇਸ ਚਿੱਠੀ ਦੁਆਰਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਜਥੇਦਾਰ ਸਾਹਿਬ ਨੂੰ ਇੱਕ ਬੇਨਤੀ ਕੀਤੀ ਜਾਂਦੀ ਆ ਕਿ ਜਿਹੜਾ Diljit Dosanjh ਨੇ Amitabh Bachchan ਦੇ ਪੈਰੀਂ ਹੱਥ ਲਾਏ ਆ, ਉਹਦੇ ਲਈ Diljit Dosanjh ਤੋਂ ਜਵਾਬ ਮੰਗਿਆ ਜਾਵੇ ਕਿ ਉਹਨੇ ਉਹ ਪੈਰੀਂ ਹੱਥ ਕਿਉਂ ਲਾਏ। ਤੇ ਦੂਜੀ ਗੱਲ ਇਹ ਲਿਖੀ ਸੀ ਕਿ Diljit Dosanjh ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਕੀਤਾ ਜਾਵੇ, ਜਿੱਥੇ ਉਹ ਆਪਦੀ ਪੰਥਕ ਮਰਿਆਦਾ ਦੇ ਬੇਸਿਸ ਤੇ ਇਸ ਚੀਜ਼ ਦਾ ਜਵਾਬ ਦੇਵੇ। ਹੁਣ ਆਪਾਂ ਆਉਣੇ ਆ Amitabh Bachchan ਤੇ ਉਹਨਾਂ ਦਾ 1984 ਨਾਲ ਕੀ ਲਿੰਕ ਸੀ। 31 ਅਕਤੂਬਰ 1984 ਨੂੰ ਜਦੋਂ ਭਾਈ ਬੇਅੰਤ ਸਿੰਘ ਤੇ ਸਤਵੰਤ ਸਿੰਘ ਵੱਲੋਂ ਇੰਦਰਾ ਗਾਂਧੀ ਨੂੰ ਅਸੈਸੀਨੇਟ ਕੀਤਾ ਜਾਂਦਾ, ਉਸ 31 ਅਕਤੂਬਰ ਦੀ ਰਾਤ ਨੂੰ ਟੀਵੀ ਦੇ ਦੂਰਦਰਸ਼ਨ ਚੈਨਲ ਤੇ Amitabh Bachchan ਵੱਲੋਂ ਇੱਕ ਸਟੇਟਮੈਂਟ ਦਿੱਤੀ ਜਾਂਦੀ ਆ, ਜਿਹਦੇ 'ਚ ਉਹ ਕਹਿੰਦਾ ਕਿ ਖੂਨ ਦਾ ਬਦਲਾ ਖੂਨ, ਮਤਲਬ ਇੰਦਰਾ ਗਾਂਧੀ ਦੇ ਖੂਨ ਦਾ ਬਦਲਾ ਅਸੀਂ ਖੂਨ ਨਾਲ ਲਵਾਂਗੇ। ਹੁਣ ਇਹ ਸਟੇਟਮੈਂਟ ਦੀ ਨਾ ਤਾਂ ਕੋਈ ਵੀਡੀਓ ਅਵੇਲੇਬਲ ਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਰਿਟਨ ਪ੍ਰੂਫ ਆ, ਪਰ ਟੀਵੀ ਤੇ ਆਈ ਇਹ ਸਟੇਟਮੈਂਟ ਨੂੰ ਆਪਦੇ ਕੰਨੀ ਬਹੁਤ ਜਣਿਆਂ ਨੇ ਸੁਣਿਆ, ਜਿਨ੍ਹਾਂ ਚੋਂ ਇੱਕ ਹੈਗੇ ਆ ਬੇਬੇ ਜਗਦੀਸ਼ ਕੌਰ।
Amitabh Bachchan ਦੀ ਉਹ ਟੀਵੀ ਲਾਈਵ ਚੱਲਦਾ ਸੀ 31 ਸ਼ਾਮ ਨੂੰ, ਉਹਨੇ ਉੱਥੇ ਇੰਦਰਾ ਗਾਂਧੀ ਦੀ ਲਾਸ਼ ਦੇ ਕੋਲ ਖੜੇ ਹੋ ਕੇ ਜੋ ਉੱਚੀ ਬਾਂਹ ਕਰਕੇ ਆਖਿਆ ਸੀ, "खून का बदला खून, खून का बदला खून से लेंगे।" ਉਹਨਾਂ ਨੂੰ ਨਹੀਂ ਪਤਾ ਇੱਕ ਫਿਲਮ ਬਣ ਰਹੀ ਹੈ।
ਜਿਵੇਂ ਤੁਸੀਂ ਇਸ ਵੀਡੀਓ 'ਚ ਵੇਖਿਆ, ਬੇਬੇ ਜਗਦੀਸ਼ ਕੌਰ ਦਾ ਕਹਿਣਾ ਕਿ Amitabh Bachchan ਦੀ ਟੀਵੀ ਤੇ ਦਿੱਤੀ ਹੋਈ ਇਹ ਸਟੇਟਮੈਂਟ ਦਾ ਬਹੁਤ ਵੱਡਾ ਹੱਥ ਸੀ 84 'ਚ ਹੋਏ ਸਿੱਖਾਂ ਦੇ ਕਤਲੇਆਮ 'ਚ, ਤੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਟਾਈਮ ਟੂ ਟਾਈਮ Amitabh Bachchan ਵੱਲੋਂ ਡਿਨਾਈ ਕੀਤਾ ਗਿਆ।
मेरा उसके साथ कोई लेना देना नहीं है।
84 riots.
बहुत सारे ऐसे बयान आ रहे हैं। उन्होंने मुझसे पूछा आप कहाँ थे, तो मैंने कहा मैं अपने बाबूजी के घर पे था।
28 ਨਵੰਬਰ 2011 ਨੂੰ ਇੱਕ ਚਿੱਠੀ Amitabh Bachchan ਵੱਲੋਂ ਲਿਖੀ ਜਾਂਦੀ ਆ। ਇਸ ਚਿੱਠੀ ਰਾਹੀਂ Amitabh Bachchan ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਮੂਹਰੇ ਆਪਦਾ ਪੱਖ ਰੱਖਿਆ ਜਾਂਦਾ ਤੇ ਇਹਦੇ 'ਚ ਵੀ ਉਹ 84 ਰਿਲੇਟਡ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਦੇ ਆ। ਤੇ ਹੁਣ ਜਿਹੜੇ ਲੋਕ Diljit Dosanjh ਨੂੰ ਗਾਲਾਂ ਕੱਢ ਰਹੇ ਆ ਤੇ ਉਹਨੂੰ ਡੀਪ ਸਟੇਟ ਦਾ ਬੰਦਾ ਕਹਿ ਰਹੇ ਆ, ਉਹਨਾਂ ਨੂੰ ਦੱਸ ਦਈਏ ਕਿ ਇਹ ਉਹੀ ਬੰਦਾ ਜਿਹਨੇ ਆਪਾਂ ਨੂੰ ਪੰਜਾਬ 1984 ਤੇ ਪੰਜਾਬ 95 ਵਰਗੀਆਂ ਫਿਲਮਾਂ ਦਿੱਤੀਆਂ। ਤਾਂ ਕਰਕੇ ਆਪਾਂ ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੇ ਜਥੇਦਾਰ ਸਾਹਿਬ ਤੇ ਛੱਡੀਏ, ਤੇ ਫਿਰ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ ਉਹ ਆਪਣੇ ਸਿਰ ਮੱਥੇ ਹੋਊਗਾ।